ਪੀ.ਆਰ.ਟੀ.ਸੀ ਦੀ ਬੱਸ ਅਤੇ ਟਰਾਲੇ ਵਿਚਕਾਰ ਭਿਆਨਕ ਟੱਕਰ ਹੋਣ ਕਾਰਨ ਅੱਧਾ ਦਰਜਨ ਤੋਂ ਵੱਧ ਸਵਾਰੀਆਂ ਜ਼ਖਮੀ ਹੋ ਗਈਆਂ ਹਨ, ਜਦੋਂ ਕਿ ਡਰਾਈਵਰ ਦੀਆਂ ਲੱਤਾਂ ਟੁੱਟ ਗਈਆਂ ਹਨ, ਜਿਨ੍ਹਾਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਿਕਰਯੋਗ ਹੈ ਕਿ ਇਹ ਬੱਸ ਸੰਗਰੂਰ ਤੋਂ ਕੈਥਲ ਜਾ ਰਹੀ ਸੀ ਅਤੇ ਰਸਤੇ ਵਿੱਚ ਇਸ ਦਾ ਟਰਾਲੇ ਦੇ ਨਾਲ ਬਹੁਤ ਭਿਆਨਕ ਟੱਕਰ ਹੋ ਗਈ ਹੈ। ਅੱਧਾ ਦਰਜਨ ਤੋਂ ਵੱਧ ਸਵਾਰੀਆਂ ਜ਼ਖਮੀ ਹੋ ਗਈਆਂ ਹਨ। ਇਹ ਬੱਸ ਲਗਭਗ 7 ਵਜੇ ਬੱਸ ਸਟੈਂਡ ਤੋਂ ਨਿਕਲੀ ਅਤੇ ਉਸ ਤੋਂ ਬਾਅਦ ਬਦਨਪੁਰ ਨੇੜੇ ਪਹੁੰਚਣ ਤੇ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਨਾਲ ਟਕਰਾ ਗਈ। ਸਾਰੀਆਂ ਸਵਾਰੀਆਂ ਨੂੰ 108 ਨੰਬਰ ਐਂਬੂਲੈਂਸ ਵਿੱਚ ਪਾ ਕੇ ਹਸਪਤਾਲ ਦਾਖਲ ਕਰਵਾਇਆ ਗਿਆ। ਸਦਰ ਪੁਲਿਸ ਸਮਾਣਾ ਵੀ ਮੌਕੇ ਤੇ ਪਹੁੰਚ ਗਈ, ਲੇਕਿਨ ਲੋਕਾਂ ਨੇ ਮੰਗ ਕੀਤੀ ਹੈ ਕਿ ਇਹ ਸੜਕ ਜੋ ਸਮਾਣਾ ਤੋਂ ਰਾਮਨਗਰ ਨੂੰ ਜਾਂਦੀ ਹੈ, ਇਸ ਨੂੰ ਚੌੜਾ ਕੀਤਾ ਜਾਵੇ, ਇਸ ਤਰ੍ਹਾਂ ਦੇ ਹਾਦਸੇ ਅੱਗੇ ਵਾਸਤੇ ਨਾ ਵਾਪਰਨ। ਸਮਾਣਾ ਤੋਂ Kailash Sharma ਤੇ ਨੂਰੀ ਬੰਸਲ ਦੀ ਰਿਪੋਰਟ।
ਕੋਈ ਨਹੀਂ, ਬਚਾਓ।
ਹਾਂ ਵਾ ਠੀਕ ਹੈ, ਬਚਾਅ ਰਹਿ ਗਿਆ ਬਸ।
ਠੀਕ ਹੈ, ਠੀਕ ਹੈ।
ਆਪਣਾ ਪੁਰਸ਼ੋਤਮ ਜੀ।
ਹਾਂ ਜੀ, ਹਾਂ।
ਕੋਈ ਉੱਥੇ ਐਂਬੂਲੈਂਸ ਕਰੋ ਮਾੜਾ ਹੀਲਾ।
ਆ ਰਹੀ ਹੈ, ਆ ਰਹੀ ਹੈ।
ਕਰ ਲਾਂਗੇ ਆਪਾਂ।
ਕੋਈ ਨਹੀਂ, ਕੋਈ ਨਹੀਂ।
ਨਹੀਂ, ਫਿਰ ਜਿਹਦਾ ਹੈਗਾ ਉਹਨੂੰ ਦੋ ਤਾਂ ਸਹੀ ਨਾ।
ਜੀ ਦਾ?
ਇੰਦਰਜੀਤ ਸਿੰਘ।
ਹਾਂਜੀ?
ਇੰਦਰਜੀਤ ਸਿੰਘ।
ਇੰਦਰਜੀਤ ਜੀ, ਤੁਸੀਂ ਇਹ ਬੱਸ ਕਿੰਨੇ ਵਜੇ ਚੱਲਦੀ ਹੈ ਸਮਾਣੇ ਤੋਂ?
6:40 ਤੇ।
6:40 ਤੇ, 6:45 ਦੇ ਆਸ-ਪਾਸ ਨਿਕਲੀ ਹੈ ਤੇ 15 ਕੁ ਮਿੰਟ ਬਾਅਦ ਜਾ ਕੇ, 15 ਕੁ ਮਿੰਟ ਲੱਗੇ ਹੁਣ ਉੱਥੇ ਪਹੁੰਚਣ ਮੈਨੂੰ।
ਜੀ।
ਤੁਸੀਂ ਪਿੱਛੇ ਬੈਠੇ ਸੀ, ਅੱਗੇ ਸੀ?
ਮੈਂ ਅੱਗੇ ਬੈਠਿਆ ਸੀ।
ਅੱਗੇ। ਇਹ ਸਾਹਮਣੇ ਤੋਂ ਆਇਆ ਟਰਾਲਾ?
ਹਾਂਜੀ।
ਡਿਊਟੀ ਕਿੱਥੇ ਤੁਹਾਡੀ?
ਮੇਰੀ C1 ਜੀ।
ਕੌਣ ਸੀ ਹੈ, ਕਿਸ ਤਰ੍ਹਾਂ ਦਾ ਤੁਸੀਂ ਦੇਖ ਰਹੇ ਹੋ, ਕੀ ਹਾਦਸਾ ਕਾਸ ਕਾਸ ਦਾ ਹੋਇਆ ਹੈ?
ਇਹ ਬੱਸ ਦਾ ਤੇ ਇੱਕ ਘੋੜੇ ਦਾ ਇੱਕ ਐਕਸੀਡੈਂਟ ਹੋਇਆ ਹੈ, ਜਿਸ ਵਿੱਚ ਕਾਫੀ ਬੱਸ ਦਾ ਨੁਕਸਾਨ ਹੈ, ਸਵਾਰੀਆਂ ਸੱਟਾਂ ਲੱਗੀਆਂ ਨੇ ਤੇ ਬਿਆਨ ਹਾਸਲ ਕਰਕੇ ਕਾਰਵਾਈ ਕਰਾਂਗੇ। ਮੌਕੇ ਤੇ ਆ ਗਿਆ ਜਿਹੜੇ
ਜਿਹੜੇ ਟਰਾਲੇ ਚੱਲ ਰਹੇ ਇਸ ਰੋਡ ਦੇ ਉੱਤੇ, ਇਸ ਤੇ ਕੋਈ ਕੰਟਰੋਲ ਕਰਨ ਦੀ ਮਤਲਬ ਕੋਈ ਪੁਲਿਸ ਵੱਲੋਂ? ਸਿਰਫ ਬਹੁਤ ਟਿੱਪਰ ਸਾਰੇ ਟਰਾਲੇ, 400-500 ਟਰਾਲਾ ਘੱਟੋ ਘੱਟ ਗੁਜ਼ਰਦਾ ਇਸ ਰੋਡ ਦੇ ਉੱਤੇ।
ਇਹ ਸੜਕ ਖਰਾਬ ਹੋਣ ਕਰਕੇ ਟਰਾਲਾ ਤਾਂ ਗੁਜ਼ਰ ਰਿਹਾ, ਪਰ ਇਹਨਾਂ ਨੂੰ ਹਰ ਸਮੇਂ-ਸਮੇਂ ਤੇ ਟ੍ਰੈਫਿਕ ਦੇ ਨਿਯਮਾਂ ਤੋਂ ਜਾਣੂ ਕਰਾਇਆ ਜਾ ਰਿਹਾ, ਪਰ ਫਿਰ ਵੀ ਕਈ ਵਾਰੀ ਸੁੱਤਾ ਹੋਇਆ ਸਕਦਾ, ਰਾਤ ਦਾ, ਸਵੇਰ ਦਾ ਸਮਾਂ।
ਕੁਛ ਲੱਗਿਆ ਪਤਾ ਹੁਣ ਤਾਂ ਕਾਰਨ ਕੀ ਹਾਦਸੇ ਦਾ? ਐਸੇ ਕੋਈ ਸਪੀਡ ਜਾਂ ਕੋਈ ਓਵਰ ਸਪੀਡ?
ਇੱਥੇ ਮੋੜ ਪੈਂਦਾ ਇੱਕੋ ਵਾਰ, ਕਿਤੇ ਟਰਾਲਾ ਲੰਬਾ ਹੋਣ ਕਰਕੇ ਜਾਂ।
ਠੀਕ ਹੈ।